ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਗੱਲ ਜਿਹੜੀ ਕਰਨੀ ਆ, ਇਸ ਗੱਲ ਤੋਂ ਬਹੁਤ ਜ਼ਿਆਦਾ ਆਪਾਂ ਨੂੰ, ਜਿੰਨੇ ਵੀ ਆਪਾਂ ਪੀਰਾਂ ਫਕੀਰਾਂ ਨੂੰ ਮੰਨਦੇ ਆ, ਆਪਣੇ ਕਿਸੇ ਵੀ ਪੀਰ ਨੂੰ ਮੰਨਦੇ ਆ, ਗੁਰੂ ਨੂੰ ਮੰਨਦੇ ਆ, ਮੋਟੀਵੇਸ਼ਨ ਜ਼ਰੂਰ ਮਿਲੂਗੀ। ਮੋਟੀਵੇਸ਼ਨ ਇਸ ਚੀਜ਼ ਦੀ ਮਿਲੂਗੀ ਕਿ ਕਦੇ ਵੀ ਹਾਰ ਨਹੀਂ ਮੰਨਣੀ। ਮੈਨੂੰ ਥੋੜੇ ਦਿਨ ਪਹਿਲਾਂ ਕੋਈ ਭਾਜੀ ਮਿਲੇ, ਉਹਨਾਂ ਦੇ ਨਾਲ ਗੱਲ ਚੱਲ ਪਈ ਸਾਈਂ ਜੀ ਉਹਨਾਂ ਬਾਰੇ, ਪੁਰਾਣੀਆਂ ਗੱਲਾਂ ਕਰਨ ਲੱਗ ਗਏ ਉਹ ਭਾਜੀ। ਤੇ ਗੱਲਾਂ ਕਰਦੇ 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 ਜਦੋਂ ਖਾਸੀਆਂ ਡੂੰਘੀਆਂ ਗੱਲਾਂ ਹੋਣ ਲੱਗ ਗਈਆਂ ਤਾਂ ਉਹਨਾਂ ਨੇ ਪਤਾ ਕੀ ਕਿਹਾ? ਉਹ ਕਹਿੰਦੇ ਕਿ ਇੱਕ ਗੱਲ ਪੱਕੀ ਆ ਕਿ ਸਾਈਂ ਲਾਡੀ ਸ਼ਾਹ ਨੂੰ ਜਿਹੜਾ ਵੀ ਮੰਨਦਾ ਨਾ, ਉਹ ਡੁੱਬਦਾ ਜ਼ਰੂਰ ਆ। ਇਹ ਗੱਲ ਮੈਨੂੰ ਲੱਗਦਾ ਕਿ ਥੰਬਨੇਲ ਤੇ ਪੜ੍ਹ ਕੇ ਕਈਆਂ ਨੂੰ ਟੈਨਸ਼ਨ ਪੈ ਗਈ ਹੋਣੀ ਆ ਕਿ ਇਹ ਕੀ ਲਿਖਿਆ, ਕਿਉਂਕਿ ਮੇਰੇ ਕਈ ਵੀਡੀਓਜ਼ ਦੇ ਵਿੱਚ ਇਦਾਂ ਹੋਇਆ ਆ, ਪਰ ਅਸਲ ਗੱਲ ਕੁਛ ਹੋਰ ਹੁੰਦੀ ਆ ਨਾ। ਤੇ ਜਿਸ ਤਰੀਕੇ ਨਾਲ ਉਹ ਭਾਜੀ ਉਹਨਾਂ ਨੇ ਕਿਹਾ ਤੇ ਉਸ ਤਰੀਕੇ ਨਾਲ ਗੱਲ ਉਹਨਾਂ ਦੀ ਸੱਚੀ ਆ, ਕਿਉਂਕਿ ਸਾਈਂ ਲਾਡੀ ਸ਼ਾਹ ਸਰਕਾਰ ਦੇ ਨਾਲ ਜਦੋਂ ਵੀ ਆਪਾਂ ਜੁੜਦੇ ਆ ਜਾਂ ਜਿਹੜਾ ਵੀ ਇਨਸਾਨ ਇਹ ਕਹਿੰਦਾ ਨਾ ਕਿ ਮੈਂ ਸਾਈਂ ਲਾਡੀ ਸ਼ਾਹ ਸਰਕਾਰ ਦਾ ਮੁਰੀਦ ਆ, ਮੈਂ ਉਹਨਾਂ ਨੂੰ ਪਿਆਰ ਕਰਦਾ ਆ, ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਉਸ ਇਨਸਾਨ ਦਾ ਜਿਹੜਾ ਵੀ ਕੋਈ ਕੰਮਕਾਰ ਹੁੰਦਾ, ਉਹ ਕੰਮਕਾਰ ਦੇ ਵਿੱਚ ਡਾਊਨ ਚਲਾ ਜਾਂਦਾ। ਹੌਲੀ ਹੌਲੀ ਕਰ ਕਰਕੇ ਕਰ ਕਰਕੇ ਇੱਕ ਵਾਰ ਡਾਊਨ ਜਾਂਦਾ ਹੀ ਜਾਂਦਾ। ਉਹ ਡਾਊਨ ਕਿਉਂ ਜਾਂਦਾ ਆ? ਸਾਈਂ ਲਾਡੀ ਸ਼ਾਹ ਸਰਕਾਰ ਪੇਪਰ ਲੈਂਦੇ ਨੇ ਆਪਣਾ ਕਿ ਤੂੰ ਮੇਰੇ ਕੋਲੇ ਆ ਤਾਂ ਗਿਆ, ਮੇਰਾ ਬਣ ਤਾਂ ਗਿਆ, ਪਰ ਮੈਂ ਹੁਣ ਦੇਖਣ ਆਇਆ ਕਿ ਤੂੰ ਸੱਚੀ ਮੇਰਾ ਆ ਜਾਂ ਨਹੀਂ। ਸੋ ਸਾਈਂ ਜੀ ਆਪਣੇ ਉਸ ਮੁਰੀਦ ਨੂੰ ਬਿਲਕੁਲ ਥੱਲੇ ਲੈ ਜਾਂਦੇ ਨੇ, ਖਤਮ ਕਰਨ ਦੇ ਹਾਲ ਤੇ ਲੈ ਜਾਂਦੇ ਨੇ। ਤੇ ਜਦੋਂ ਬਿਲਕੁਲ ਡਾਊਨਫਾਲ ਤੇ ਜਾ ਕੇ ਉਹ ਮੁਰੀਦ ਇਹੀ ਕਹੇ ਨਾ ਕਿ ਸਾਈਂ ਜੀ ਤੁਹਾਡਾ ਸ਼ੁਕਰ ਆ, ਜੋ ਵੀ ਆ ਤੁਹਾਡਾ ਦਿੱਤਾ, ਬਸ ਤੁਸੀਂ ਚਾਹੀਦੇ ਹੋ, ਹੋਰ ਕੁਛ ਨਹੀਂ ਚਾਹੀਦਾ। ਇਹਨਾਂ ਥੱਲੇ ਆ ਕੇ ਵੀ ਜਦੋਂ ਇਹੀ ਗੱਲਾਂ ਕਹਿੰਦਾ ਰਹਿੰਦਾ ਆ, ਫਿਰ ਸਾਈਂ ਜੀ ਕਹਿੰਦੇ ਨੇ ਕਿ ਹਾਂ ਇਹ ਮੇਰਾ ਆ। ਫਿਰ ਸਾਈਂ ਲਾਡੀ ਸ਼ਾਹ ਸਰਕਾਰ ਉਹਨੂੰ ਉੱਥੋਂ ਥੱਲਿਓਂ ਚੱਕ ਕੇ ਫਿਰ ਹੌਲੀ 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 ਜਿਸ ਮੁਕਾਮ ਤੇ ਪਹਿਲਾਂ ਸੀ ਉਸ ਤੋਂ ਵੀ ਉੱਪਰ ਲੈ ਜਾਂਦੇ ਨੇ ਕਿ ਤੇਰੀ ਜਗ੍ਹਾ ਇੱਥੇ ਨਹੀਂ, ਤੇਰੀ ਜਗ੍ਹਾ ਉੱਥੇ ਆ। ਤੇ ਜਿਹੜਾ ਇਨਸਾਨ ਡਾਊਨਫਾਲ 'ਚ ਜਾ ਕੇ ਬਿਲਕੁਲ ਥੱਲੇ ਜਦੋਂ ਆ ਜਾਂਦਾ ਸਾਈਂ ਨੂੰ ਮੰਨਣ ਤੋਂ ਬਾਅਦ, ਉੱਥੇ ਜਾ ਕੇ ਜਦੋਂ ਇਹ ਕਹਿਣ ਲੱਗ ਜਾਵੇ ਕਿ ਜਦੋਂ ਮੈਂ ਮੰਨਣ ਤੋਂ ਪਹਿਲਾਂ ਸੀ ਉਦੋਂ ਮੈਂ ਸਹੀ ਸੀ, ਪਰ ਜਦੋਂ ਦਾ ਮੈਂ ਮੰਨਣ ਲੱਗਿਆ ਉਦੋਂ ਦਾ ਮੈਂ ਕੰਮਕਾਰ ਦੇ ਵਿੱਚ ਵੀ ਮੇਰਾ ਸਾਰਾ ਨੁਕਸਾਨ ਹੋ ਰਿਹਾ ਤੇ ਮੈਂ ਡਾਊਨ ਜਾ ਰਿਹਾ, ਉਹ ਫਿਰ ਬ- ਸਮਝ ਲਓ ਕਿ ਬੰਦਾ ਪੇਪਰਾਂ ਚੋਂ ਪਾਸ ਨਹੀਂ ਹੋ ਸਕਦਾ, ਉਹ ਬੰਦਾ ਕੱਚਾ ਹੀ ਆ ਜੇ, ਐਵੇਂ ਬਸ ਕਹਿਣ ਨੂੰ ਹੀ ਆ ਮੁਰੀਦ, ਉਹ ਅਸਲ ਦੇ ਵਿੱਚ ਸਕੂਲ ਚੋਂ ਉਹਨੇ ਦਾਖਲਾ ਨਹੀਂ ਲਿਆ। ਸੋ ਜਿਹੜੇ ਜਿਹੜੇ ਇਸ ਗੱਲ ਨੂੰ ਸਮਝ ਗਏ ਨੇ, ਉਹੀ ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਕਰਿਓ। jai sai ji ਦੀ।